ਗੁਰੂਹਰਸਹਾਏ ਵਿੱਚ ਰਹਿਣ ਵਾਲੇ, ਖਾਸ ਕਰਕੇ ਇਮਾਨਦਾਰ ਅਤੇ ਹੱਕ ਦੀ ਦੀ ਰੋਜ਼ੀ ਰੋਟੀ ਖਾਣ ਵਾਲਿਆਂ ਨੂੰ ਇੱਕ ਛੋਟੀ ਜਿਹੀ ਬੇਨਤੀ ਹੈ ਕਿ ਆਹ ਵੀਡੀਓ ਉਹਨਾਂ ਲੋਕਾਂ ਤੱਕ ਜ਼ਰੂਰ ਭੇਜ ਦਿਓ ਜਿਹੜੇ ਲੋਕ ਗੁਰੂਹਰਸਹਾਏ ਅਤੇ ਆਸ-ਪਾਸ ਦੇ ਪਿੰਡਾਂ ਦੇ ਵਿੱਚ ਚਿੱਟਾ ਅਤੇ ਹੋਰ ਨਸ਼ਾ ਵੇਚ ਕੇ ਲੋਕਾਂ ਦੇ ਪੁੱਤਾਂ ਨੂੰ ਨਸ਼ੇ ਦੀ ਦਲਦਲ ਵਿੱਚ ਫਸਾ ਰਹੇ ਹਨ, ਤਾਂ ਜੋ ਉਹਨਾਂ ਨੂੰ ਪਤਾ ਲੱਗ ਜਾਵੇ ਕਿ ਹੁਣ ਗੁਰੂਹਰਸਹਾਏ ਪੁਲਿਸ ਨੂੰ ਡੀਜੀਪੀ ਪੰਜਾਬ ਦੀਆਂ ਹਦਾਇਤਾਂ ਅਨੁਸਾਰ ਆਦੇਸ਼ ਆ ਚੁੱਕੇ ਹਨ ਕਿ ਜਿਹੜੇ ਲੋਕ ਚਿੱਟਾ ਜਾਂ ਫਿਰ ਨਕਲੀ ਦੇਸੀ ਸ਼ਰਾਬ ਬਣਾ ਕੇ ਲੋਕਾਂ ਨੂੰ ਬਿਮਾਰੀਆਂ ਵੱਲ ਧਕੇਲ ਰਹੇ ਹਨ, ਉਹਨਾਂ ਦੇ ਘਰਾਂ ਦੀ ਛਾਪਾਮਾਰੀ ਕਰਕੇ ਉਹਨਾਂ ਤੇ ਕਾਰਵਾਈ ਕੀਤੀ ਜਾਵੇਗੀ। ਆਹ ਤਸਵੀਰਾਂ ਤੁਸੀਂ ਅੱਜ ਦੀਆਂ ਵੇਖ ਰਹੇ ਹੋ, ਜਿਸ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਕਿ ਡੀਐਸਪੀ ਅਤੁਲ ਸੋਨੀ ਦੀ ਅਗਵਾਈ ਅਤੇ ਐਸਐਚਓ ਗੁਰੂਹਰਸਹਾਏ ਦੀ ਨਿਗਰਾਨੀ ਹੇਠ ਪੁਲਿਸ ਵੱਲੋਂ ਗੁਰੂਹਰਸਹਾਏ ਦੇ ਵੱਖ-ਵੱਖ ਪਿੰਡਾਂ ਵਿੱਚ ਅਤੇ ਸ਼ਹਿਰੀਆਂ ਬਸਤੀਆਂ ਵਿੱਚ ਚੈਕਿੰਗ ਸ਼ੁਰੂ ਕਰ ਦਿੱਤੀ ਗਈ ਹੈ। ਜਿਨ੍ਹਾਂ ਤੇ ਪੁਲਿਸ ਨੂੰ ਸ਼ੱਕ ਹੈ ਜਾਂ ਫਿਰ ਜਿਸ ਏਰੀਏ ਵਿੱਚ ਪੁਲਿਸ ਨੂੰ ਸ਼ਿਕਾਇਤਾਂ ਮਿਲ ਰਹੀਆਂ ਹਨ, ਜਿਵੇਂ ਕਿ ਰੱਤੇਵਾਲਾ ਉਰਫ ਸੋਨਗੜ੍ਹ, ਛਾਂਗਾਰਾਏ ਉਤਾੜ, ਬਸਤੀ ਗੁਰਕਰਮ ਸਿੰਘ, ਮੋਨਕਾ ਉਤਾੜ, ਰਾਈਆਂਵਾਲਾ, ਲੱਖੋਕਾ ਬਹਿਰਾਮ, ਨਵਾਂ ਕਿੱਲਾ, ਗਜਨੀਵਾਲਾ, ਮੌਲਵੀਵਾਲਾ ਵਿਖੇ ਨਸ਼ੀਲੇ ਪਦਾਰਥਾਂ ਨੂੰ ਫੜਨ ਗ੍ਰਿਫਤਾਰ ਕਰਨ ਦੇ ਲਈ ਘੇਰਾਬੰਦੀ ਅਤੇ ਤਲਾਸ਼ੀ ਮੁਹਿੰਮ ਜਿਹੜੀ ਹੈ ਸ਼ੁਰੂ ਕੀਤੀ ਗਈ ਹੈ। ਸੋ ਡੀਐਸਪੀ ਅਤੁਲ ਸੋਨੀ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਾਫ਼-ਸਾਫ਼ ਕਹਿ ਦਿੱਤਾ ਹੈ ਕਿ ਜਿਹੜੇ ਜਿਹੜੇ ਲੋਕ ਮਾੜੇ ਧੰਦਾ ਕਰਦੇ ਹਨ ਜਾਂ ਫਿਰ ਅ, ਪੁਰਾਣੇ ਲੋਕ ਪੁਲਿਸ ਦੀ ਨਿਗਾਹ ਵਿੱਚ ਹਨ, ਉਹਨਾਂ ਦੀ ਸਖਤੀ ਦੇ ਨਾਲ ਤਲਾਸ਼ੀ ਲਈ ਜਾਵੇਗੀ। ਨਾਲ ਹੀ ਡੀਐਸਪੀ ਨੇ ਕਿਹਾ ਕਿ ਜਿਹੜਾ ਵੀ ਮੋਤਬਰ ਬੰਦਾ ਇਹਨਾਂ ਗਲਤ ਅਨਸਰਾਂ ਦੀ ਸਿਫਾਰਿਸ਼ ਕਰੇਗਾ, ਉਹਨਾਂ ਦੀ ਬਿਲਕੁਲ ਸੁਣਵਾਈ ਨਹੀਂ ਹੋਵੇਗੀ।
ਇਹ ਜਿਹੜਾ ਵਿਕਾਸ ਆਪਰੇਸ਼ਨ ਹੈਗੇ ਸਾਰੇ ਪੰਜਾਬ ਦੇ ਵਿੱਚ, ਸਾਡੇ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਦੇ ਨਾਲ ਸਪੈਸ਼ਲ ਡੀਜੀ ਸਾਡੇ ਨੇ ਤੇ ਐਸਐਸਪੀ ਸਾਹਿਬ ਮੈਡਮ ਸੌਮਿਆ ਮਿਸ਼ਰਾ ਜੀ ਦੇ ਹੁਕਮ ਦੇ ਮੁਤਾਬਕ ਅਸੀਂ ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਜਿਹੜਾ ਬੰਦਾ ਸਾਨੂੰ ਲੱਗਦਾ ਵੀ ਇਹ ਕੰਮ ਕਰਦਾ ਜਾਂ ਜਿਹਨਾਂ ਨੇ ਪਿੱਛੇ ਕੀਤਾ ਇਹ ਸਾਰਾ ਕੰਮ, ਜਿਹੜਾ ਨਾਰਕੋਟਿਕਸ ਦਾ ਹੈਗਾ, ਡਰੱਗਸ ਦਾ ਹੈਗਾ, ਸ਼ਰਾਬ ਦਾ ਹੈਗਾ, ਤੇ ਉੱਥੇ ਅਸੀਂ ਸਾਰਿਆਂ ਨੂੰ ਇੱਕ ਵਾਰੀ ਚੈੱਕ ਕਰ ਰਹੇ ਹੈਗੇ ਆ। ਤਕਰੀਬਨ ਜਿੰਨੇ ਕੁ ਆਪਣੇ ਏਰੀਆ ਦੇ ਵਿੱਚ ਬੰਦੇ ਰਹਿੰਦੇ ਹੈਗੇ, ਹੁਣ ਤਾਂ ਜੇਲ੍ਹ 'ਚ ਹੈਗੇ ਆ। ਫਿਰ ਵੀ ਇਹ ਵੀ ਕਿਹੜਾ ਬੰਦਾ ਬੇਲ ਤੇ ਆ ਗਿਆ, ਉਹ ਦੁਬਾਰਾ ਕੀ ਕਰ ਰਿਹਾ, ਸਾਰੀ ਉਹਦੀ ਜਿਹੜਾ ਹੈਗਾ ਆਂਢ ਗੁਆਂਢ ਤੋਂ ਪਤਾ ਕਰਕੇ ਤੇ ਪਿੰਡ ਵਾਈਜ਼ ਅਸੀਂ ਇੱਥੇ ਨੌ ਪਿੰਡ ਅਸੀਂ ਔਰ ਉਹ ਕੀਤੇ ਗਏ, ਸਿਲੈਕਟ ਕੀਤੇ ਗਏ ਤੇ ਨੌ ਦੇ ਨੌ ਹੀ ਸਾਰੇ ਚੈੱਕ ਕਰਕੇ ਜਿੰਨੇ ਜਿੰਨੇ ਘਰ ਹੁੰਦੇ ਕੋਈ ਸਾਰਾ ਦੇਖਾਂਗੇ।